ਜਾਗੋ ਲੋਕੋ ਜਾਗੋ ਬਈ ਹੁਣ ਜਾਗੋ ਆਈ ਆ।
ਅੱਜ ਦੀ ਵਰਕਸ਼ਾਪ ਵਿੱਚ ਅਸੀਂ ਆਪੋਜ਼ਿਟ ਵਰਡ ਨਾਲ ਸੰਬੰਧਿਤ ਇੱਕ ਵਰਕਿੰਗ ਮਾਡਲ ਤਿਆਰ ਕੀਤਾ ਹੈ, ਜਿਸ ਵਿੱਚ ਕੁਝ ਵਰਡ ਲਏ ਗਏ ਨੇ, ਜਿਵੇਂ big, small. This is a big ball, this is a small ball. Old, young. This is a young ones, this is a old one. Near, far. The sparrow is near the temple. The sparrow is far from the temple. Near, far. Up, down. The pigeon is flying down the tree. The pigeon is up on the tree. The pigeon is flying down the tree. The pigeon is flying on, up on the tree.
ਜੀ ਮੈਡਮ, ਇਹ ਵੀ ਇਹ ਵੀ ਇੱਕ ਵਾਰ ਦੁਬਾਰਾ ਕਰ ਦਿਓ ਜੀ। ਬਹੁਤ ਸੋਹਣਾ ਮਾਡਲ ਬਣਾਇਆ ਜੀ ਤੁਸੀਂ।
Near, far. The sparrow is near the
ਅੱਜ ਦੀ ਪ੍ਰੀ ਪ੍ਰਾਇਮਰੀ ਦੇ ਸੈਮੀਨਾਰ ਦੇ ਵਿੱਚ ਪਹਿਲੇ ਦਿਨ ਵਿੱਚ ਅਸੀਂ ਪ੍ਰੀ ਪ੍ਰਾਇਮਰੀ ਬੱਚਿਆਂ ਦੇ ਕਾਫੀ ਵਿਕਾਸਾਂ ਬਾਰੇ ਗੱਲ ਕੀਤੀ। ਉਹਦੇ ਵਿੱਚੋਂ ਬੌਧਿਕ ਵਿਕਾਸ ਨੂੰ ਅਸੀਂ ਇਸ ਚਾਰਟ ਰਾਹੀਂ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਬੱਚੇ ਦਾ ਬੌਧਿਕ ਵਿਕਾਸ ਦਾ ਮਤਲਬ ਹੈ ਉਸਦੀ ਸੋਚਣ ਸ਼ਕਤੀ ਦਾ ਵਿਕਾਸ ਹੋਣਾ, ਉਹ ਕਿਸ ਤਰ੍ਹਾਂ ਸੋਚਦਾ ਹੈ, ਕਲਪਨਾ ਕਰਦਾ ਹੈ ਜਾਂ ਕੋਈ ਉਹਦੇ ਮੂਹਰੇ ਸਮੱਸਿਆ ਆਉਂਦੀ ਹੈ, ਉਸਨੂੰ ਕਿਵੇਂ ਹੱਲ ਕਰ ਸਕਦਾ ਹੈ। ਤਾਂ ਉਸਨੂੰ ਆਪਾਂ ਸਭ ਤੋਂ ਪਹਿਲਾਂ ਕੰਪਲੀਟ ਦਾ ਪੈਟਰਨ, ਇਹ ਇੱਕ ਚਾਰਟ ਬਣਾਇਆ ਹੈ, ਇਹਦੇ ਥਰੂ ਆਪਾਂ ਬੱਚਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕੋਈ ਪੈਟਰਨ ਬਣਿਆ ਹੋਇਆ ਤਾਂ ਉਹਨੂੰ ਆਪਾਂ ਅੱਗੇ ਕਿਵੇਂ ਕੰਟੀਨਿਊ ਕਰ ਸਕਦੇ ਹਾਂ। ਇਹਦੇ ਲਈ ਚਾਰ ਕਨਸੈਪਟ ਲੈਤੇ ਗਏ ਨੇ ਇਸ ਚਾਰਟ ਦੇ ਵਿੱਚ। ਪਹਿਲਾ ਕਨਸੈਪਟ ਦੇ ਵਿੱਚ ਐਰੋਜ਼ ਲੈਤੀਆਂ ਗਈਆਂ ਨੇ, ਦੂਸਰੇ ਕਨਸੈਪਟ 'ਚ ਸ਼ੇਪਸ ਨੇ, ਤੀਸਰੇ ਕਨਸੈਪਟ ਦੇ ਵਿੱਚ ਐਲਫਾਬੈਟਸ ਲਏ ਨੇ, ਚੌਥੇ ਕਨਸੈਪਟ ਦੇ ਵਿੱਚ ਕੁਝ ਈਟੇਬਲ ਥਿੰਗਸ ਲਈਆਂ ਗਈਆਂ। ਇਸ ਕਨਸੈਪਟ ਦੇ ਥਰੂ ਆਪਾਂ ਦੇਖੋ, ਬੱਚਾ ਦੇਖੇਗਾ ਕਿ ਜਿਹੜਾ ਐਰੋ ਹੈ ਉਹ ਉੱਪਰ ਵੱਲ ਨੂੰ ਉਹਦਾ ਮੂੰਹ ਬਣਿਆ ਹੋਇਆ, ਇਹ ਵਾਲਾ ਐਰੋ ਦਾ ਥੱਲੇ ਵੱਲ ਨੂੰ ਮੂੰਹ ਹੈ, ਫੇਰ ਉੱਪਰ ਵੱਲ ਨੂੰ ਹੈ, ਫੇਰ ਹੇਠਾਂ ਵੱਲ ਨੂੰ ਹੈ। ਤਾਂ ਜੇ ਬੱਚਿਆਂ ਨੂੰ ਪੁੱਛਿਆ ਜਾਵੇ ਕਿ ਬੇਟਾ ਦੱਸੋ ਇਸ ਤੋਂ ਬਾਅਦ ਕਿਹੜਾ ਐਰੋ ਆਊਗਾ, ਤਾਂ ਉਹ ਆਪਣੇ ਆਪ ਦੱਸੇਗਾ। ਜਦੋਂ ਦੇਖੇਗਾ ਤਾਂ ਆਪਣੇ ਆਪ ਦੱਸੂਗਾ ਕਿ ਇਹ ਤੋਂ ਬਾਅਦ ਆਹ ਆ ਰਿਹਾ, ਤਾਂ ਇੱਥੇ ਆਪਣੇ ਆਪ ਇਹ ਵਾਲਾ ਐਰੋ ਲਗਾਊਗਾ। ਉਹਨੂੰ ਪਤਾ ਹੈ ਕਿ ਇੱਕ ਉੱਪਰ ਹੈ ਕਿ ਹੇਠਾਂ ਹੈ, ਉੱਪਰ ਹੈ ਹੇਠਾਂ, ਉਹ ਆਪਣੇ ਆਪ ਉੱਪਰ ਹੇਠਾਂ ਉੱਪਰ। ਇਸ ਚੀਜ਼ ਨੂੰ,
ਜਾਣੀ ਕਿ ਡਾਊਨ ਐਰੋ ਤੋਂ ਬਾਅਦ ਅਪ ਐਰੋ ਦੀ ਵਾਰੀ ਆ ਹੁਣ ਜੀ।
ਹਾਂਜੀ, ਅਪ ਡਾਊਨ ਅਪ ਡਾਊਨ, ਇਹ ਵੀ ਕਨਸੈਪਟ ਉਹਨੂੰ ਨਾਲੇ ਨਾਲੇ ਸਮਝ ਆਵੇਗਾ।
ਜੀ।
ਦੂਜਾ ਕਨਸੈਪਟ ਇੱਥੇ ਹੈਗਾ ਸ਼ੇਪਸ ਦਾ। ਇਹਦੇ ਵਿੱਚ ਬੱਚੇ ਨੂੰ ਆਪਾਂ ਸ਼ੇਪਸ ਸਮਝਾਉਂਦੇ ਹਾਂ ਕਿ ਟ੍ਰਾਇੰਗਲ ਹੈ, ਇਹ ਸਕੁਏਅਰ ਹੈ, ਟ੍ਰਾਇੰਗਲ, ਸਕੁਏਅਰ, ਨਾਲੇ ਉਹਨੂੰ ਸ਼ੇਪਸ ਬਾਰੇ ਗਿਆਨ ਮਿਲੂਗਾ। ਬੌਧਿਕ ਵਿਕਾਸ ਦੇ ਵਿੱਚ ਉਹਨੂੰ ਇਹ ਵੀ ਪਤਾ ਲੱਗੂਗਾ ਕਿ ਜੇ ਟ੍ਰਾਇੰਗਲ ਹੈ, ਉਹ ਤੋਂ ਬਾਅਦ ਸਕੁਏਅਰ ਹੈ, ਉਹ ਤੋਂ ਬਾਅਦ ਟ੍ਰਾਇੰਗਲ ਹੈ, ਉਹ ਤੋਂ ਬਾਅਦ ਸਕੁਏਅਰ ਹੈ। ਤਾਂ ਜੇ ਬੱਚੇ ਨੂੰ ਪੁੱਛਾਂਗੇ ਆਪਾਂ ਕਿ ਬੇਟਾ ਦੱਸੋ ਸਕੁਏਅਰ ਤੋਂ ਬਾਅਦ ਹੁਣ ਕਿਹੜੀ ਸ਼ੇਪ ਆਊਗੀ ਇੱਥੇ, ਤਾਂ ਉਹ ਦੱਸੂਗਾ ਕਿ ਇੱਥੇ ਸਕੁਏਅਰ ਤੋਂ ਬਾਅਦ ਟ੍ਰਾਇੰਗਲ ਹੈ, ਤਾਂ it means ਇੱਥੇ ਟ੍ਰਾਇੰਗਲ ਆਊਗਾ। ਟ੍ਰਾਇੰਗਲ ਤੋਂ ਬਾਅਦ ਕੀ ਹੈ? ਸਕੁਏਅਰ। ਸਕੁਏਅਰ ਤੋਂ ਬਾਅਦ ਕੀ ਆਊਗਾ? ਟ੍ਰਾਇੰਗਲ।
ਜੀ, ਬੱਚਾ ਕੋਨਿਆਂ ਦੀ ਗਿਣਤੀ ਤੋਂ ਵੀ ਅੰਦਾਜ਼ਾ ਲਾ ਸਕਦਾ ਵੀ ਇਹ ਆਹ ਤਿੰਨ।
ਹਾਂਜੀ ਸਰ, ਇਹਦੇ ਨਾਲ ਉਹਦਾ ਸਰ ਇੱਕ ਕਾਊਂਟਿੰਗ ਵੀ ਆਊਗੀ ਉਹਨੂੰ, ਜਿਸ ਤਰ੍ਹਾਂ ਇੱਕ, ਦੋ, ਤਿੰਨ ਇਹਦੇ ਕਾਰਨਰ ਨੇ, ਜਾਂ ਆਪਾਂ ਇਹਦੇ ਤਿੰਨ ਕਾਰਨਰ ਨੇ, ਇਹਦੇ ਚਾਰ ਨੇ।
ਜੀ।
ਭੁਜਾਵਾਂ ਕਹਿ ਸਕਦੇ ਹਾਂ ਸਰ, ਜਿੱਦਾਂ ਕਿ ਆਪਾਂ ਇੱਕ, ਦੋ, ਤਿੰਨ, ਇੱਕ, ਦੋ, ਤਿੰਨ, ਚਾਰ।
ਕੋਨਿਆਂ ਦੀ ਗਿਣਤੀ ਦੇ ਆਧਾਰ ਤੇ ਬੱਚਾ ਫੈਸਲਾ ਕਰ ਸਕਦਾ ਵੀ ਤਿੰਨ ਕੋਨਿਆਂ ਵਾਲੀ ਸ਼ਕਲ, ਚਾਰਾਂ ਵਾਲੀ, ਤਿੰਨਾਂ ਵਾਲੀ, ਚਾਰਾਂ ਵਾਲੀ ਤੇ ਇਦੂ ਬਾਅਦ ਵਾਰੀ ਫਿਰ ਤਿੰਨ ਕੋਨਿਆਂ ਵਾਲੀ ਸ਼ਕਲ।
ਤਿੰਨ ਵਾਲੀ ਆ।
ਜੀ।
ਹਾਂਜੀ ਸਰ। ਥਰਡ ਕਨਸੈਪਟ ਆਪਣੇ ਕੋਲ ਸਰ ਅਲਫਾਬੈਟਸ ਨੇ। ਚਾਹੇ ਬੱਚੇ ਨੂੰ ਹਾਲੇ ਅਲਫਾਬੈਟਸ ਬਾਰੇ ਕੋਈ ਗਿਆਨ ਨਹੀਂ ਹੈਗਾ, ਉਹਨੂੰ ਕੋਈ ਪਤਾ ਨਹੀਂ ਹੈ ਕਿ ਇਹ ਐਮ ਹੈ ਜਾਂ ਇਹ ਡਬਲਿਊ ਹੈ, ਬਟ ਉਹ ਸਿਰਫ ਇੱਕ ਸ਼ੇਪਸ ਦੇਖ ਰਿਹਾ ਕਿ ਜਿਹੜਾ ਇਹ ਹੈ ਇਹ ਨੀਚੇ ਜਾ ਰਿਹਾ, ਇਹ ਉੱਪਰ ਜਾ ਰਹੀ ਹੈ, ਇਹ ਫਿਗਰਸ ਹੇਠਾਂ ਆ ਰਹੀ ਹੈ, ਤਾਂ ਇਹ ਉੱਪਰ ਜਾ ਰਹੀ ਹੈ। ਤਾਂ ਉਹ ਆਪਣੇ ਆਪ ਦੇਖ ਲੂਗਾ ਇੱਥੋਂ ਕਿ ਜੇ ਇਹ ਉੱਪਰ ਹੈ ਤਾਂ ਆਹ ਵਾਲਾ, ਇਸ ਤਰ੍ਹਾਂ ਉਹ ਬਣਾਉਣ ਦੀ ਕੋਸ਼ਿਸ਼ ਬੱਚਾ ਕਰ ਸਕਦਾ ਹੈ।
ਜੀ।
ਫੋਰਥ ਤੇ ਲਾਸਟ ਕਨਸੈਪਟ ਹੈ ਆਪਣਾ ਈਟੇਬਲ ਥਿੰਗਸ ਨੇ। ਬੱਚੇ ਨੂੰ ਆਮ ਹੀ ਪਤਾ ਹੁੰਦਾ ਕਿ ਇਹ ਕੀ ਹੈ। ਜੇ ਆਪਾਂ ਪੁੱਛਾਂਗੇ ਬੇਟਾ ਦੱਸੋ ਕੀ ਹੈ ਇਹ, ਤਾਂ ਉਹ ਕਹੂਗਾ ਕਿ ਮੈਮ ਇਹ ਆਈਸਕ੍ਰੀਮ ਹੈ। ਇਹ ਕੀ ਹੈ ਬੇਟਾ ਦੱਸੋ, ਦੱਸੂਗਾ ਕਿ ਉਹ ਐਪਲ ਹੈ। ਤਾਂ ਉਹਨੂੰ ਉਹਦੇ ਬਾਰੇ ਵੀ ਥੀਮਸ ਵੀ ਸਮਝ ਲਓ ਆਪਾਂ ਇੱਕ ਕਰਾ ਰਹੇ ਹਾਂ, ਜਿਵੇਂ ਕਿ ਥੀਮਸ ਨੇ ਆਪਣੇ ਕੋਲ ਫਰੂਟਸ ਵੀ ਉਹਨੂੰ ਕਰਵਾ ਰਹੇ ਹਾਂ, ਉਹਦੀ ਜਾਣਕਾਰੀ ਮਿਲ ਰਹੀ ਹੈ ਤੇ ਨਾਲੇ ਉਹਨੂੰ ਇਹ ਵੀ ਪਤਾ ਲੱਗ ਰਿਹਾ ਕਿ ਇੱਥੇ ਪੈਟਰਨ ਕਿੱਦਾਂ ਪੂਰਾ ਹੋਊਗਾ। ਆਈਸਕ੍ਰੀਮ ਤੋਂ ਬਾਅਦ ਐਪਲ ਹੈ, ਫੇਰ ਆਈਸਕ੍ਰੀਮ ਹੈ, ਫੇਰ ਐਪਲ ਹੈ। ਉਸ ਤੋਂ ਬਾਅਦ ਪੁੱਛਾਂਗੇ ਤਾਂ ਬੱਚਾ ਜ਼ਰੂਰ ਦੱਸੂਗਾ ਕਿ ਮੈਮ ਐਪਲ ਤੋਂ ਬਾਅਦ ਇੱਥੇ ਆਈਸਕ੍ਰੀਮ ਆਊਗੀ, ਉਸ ਤੋਂ ਬਾਅਦ ਕੀ ਆਊਗਾ ਤਾਂ ਦੱਸੂਗਾ ਐਪਲ।
ਮਤਲਬ ਕਿ ਉਹਨੂੰ ਸੀਕੁਐਂਸ ਪੂਰੀ ਕਰਨ ਦਾ ਗਿਆਨ ਹੋ ਰਿਹਾ।
ਹਾਂਜੀ।
ਮਤਲਬ ਕੋਈ ਵੀ ਆਪਾਂ ਇਦਾਂ ਦਾ ਕਨਸੈਪਟ ਲੈ ਕੇ ਬੱਚੇ ਦਾ ਜਿਹੜੀ ਬ੍ਰੇਨ ਦੀ ਡਿਵੈਲਪਮੈਂਟ ਆ, ਉਹਦਾ ਬੌਧਿਕ ਵਿਕਾਸ ਹੋ ਰਿਹਾ ਕਿ ਉਹ ਕਿਹੜੀ ਚੀਜ਼ ਤੋਂ ਬਾਅਦ ਕੀ ਆ ਰਿਹਾ, ਨਾਲੇ ਉਹਨੂੰ ਸ਼ੇਪਸ ਦਾ ਗਿਆਨ ਹੋ ਰਿਹਾ, ਚਾਹੇ ਉਹ ਸ਼ੇਪ ਇੱਕ ਟ੍ਰਾਇੰਗਲ ਜਾਂ ਸਕੁਏਅਰ ਦੀ ਹੈ, ਚਾਹੇ ਉਹ ਅਲਫਾਬੈਟ ਦੀ ਸ਼ੇਪ ਹੈ। ਹਰ ਚੀਜ਼ ਦੀ ਪਹਿਲਾਂ ਸ਼ੇਪ ਹੈ, ਬਾਅਦ 'ਚ ਉਹਦਾ ਨਾਂ ਹੈ ਵੀ ਉਹਨੂੰ ਕੀ ਕਿਹਾ ਜਾਂਦਾ। ਟ੍ਰਾਇੰਗਲ ਹੈ, ਸਕੁਏਅਰ, ਅਲਫਾਬੈਟ ਆ, ਐਰੋ ਆ ਜਾਂ ਕੋਈ ਈਟੇਬਲ ਚੀਜ਼ ਹੈਗੀ ਆ। ਬਹੁਤ ਸੋਹਣਾ ਕਨਸੈਪਟ ਆ ਮੈਡਮ ਜੀ।
ਅਸੀਂ ਪ੍ਰੀ ਪ੍ਰਾਇਮਰੀ ਦੀ ਗਤੀਵਿਧੀ ਵਰਗੀਕਰਨ ਅਤੇ ਛਾਂਟਣਾ ਦੇ ਲਈ ਇਹ ਹੈਂਡਮੇਡ ਮਟੀਰੀਅਲ ਤਿਆਰ ਕੀਤਾ ਹੈ, ਜਿਹਦੇ ਵਿੱਚ wild animal, domestic animal, flowers and plants. ਹੁਣ ਅਸੀਂ ਇਹਨਾਂ ਸਾਰਿਆਂ ਤੋਂ ਫਲੈਸ਼ ਕਾਰਡ ਤਿਆਰ ਕਰਾਂਗੇ।
ਜਾਣੀ ਕਿ ਬੱਚਾ ਹੁਣ ਜਿਹੜੇ ਜੰਗਲੀ ਜਾਨਵਰ ਨੇ ਉਹ ਇਹਨਾਂ ਸਾਰਿਆਂ ਦੇ ਵਿੱਚੋਂ ਅਲੱਗ ਕੱਢ ਕੇ ਦਿਖਾਊਗਾ। ਵਾਈਲਡ ਐਨੀਮਲਸ ਅਲੱਗ ਕਰ ਦਿੱਤੇ ਜਾਣਗੇ।
ਹੁਣ ਬੱਚੇ
ਇਹ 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 ਵਰਗੀਕਰਨ ਹੋ ਜਾਏਗਾ। ਇਹ ਵਰਗੀਕਰਨ ਹੋ ਰਿਹਾ ਜੀ। ਇੱਕ ਵਰਗ ਦੀਆਂ ਚੀਜ਼ਾਂ ਬਹੁਤ ਸਾਰੇ ਵਰਗ ਦੀਆਂ ਚੀਜ਼ਾਂ ਦੇ ਢੇਰ ਦੇ ਵਿੱਚੋਂ ਅਲੱਗ ਕੱਢ ਦਿੱਤੀਆਂ ਗਈਆਂ ਨੇ। ਦੂਜੇ ਪਾਸੇ ਫਲਾਵਰਸ ਨੇ, ਡੋਮੈਸਟਿਕ ਐਨੀਮਲਸ ਨੇ, ਪਲਾਂਟਸ ਨੇ, ਪਰ ਅਧਿਆਪਕ ਦੁਆਰਾ ਕਿਹਾ ਗਿਆ ਸੀ ਕਿ ਵਾਈਲਡ ਐਨੀਮਲਸ ਨੂੰ ਅਲੱਗ ਕੱਢ ਦਿਓ, ਤਾਂ ਵਾਈਲਡ ਐਨੀਮਲਸ ਦਾ ਜੋ ਹੈ ਵਰਗ ਉਹ ਅੱਡ ਕੱਢ ਦਿੱਤਾ ਗਿਆ। ਇਹ ਹੈ ਵਰਗੀਕਰਨ। ਤੁਸੀਂ ਛਾਂਟਣਾ ਗਤੀਵਿਧੀ ਕਰਾ ਰਹੇ ਹੋ, ਇਹਦੇ ਵਿੱਚੋਂ ਕਿਵੇਂ ਕਰਾਉਂਗੇ ਜੀ ਛਾਂਟਣਾ ਦੇ ਵਿੱਚ?
ਹੁਣ ਇਹਦੇ ਵਿੱਚ ਕੀ ਹੈ, ਇਹ ਸਾਰੇ ਤਰ੍ਹਾਂ ਦੇ ਸਾਨੂੰ ਜਾਨਵਰ ਮਿਲ ਗਏ ਆ, ਜਿਹਦੇ ਵਿੱਚ ਹੁਣ ਆਪਾਂ ਬੱਚਿਆਂ ਨੂੰ ਪੁੱਛਣਾ ਹੈ ਵੀ ਇਹਦੇ ਵਿੱਚ ਅਲੱਗ ਚੀਜ਼ ਆਪਾਂ ਨੂੰ ਕਿਹੜੀ ਦਿਖਦੀ ਹੈ। ਹੁਣ ਦੇਖੋ,
ਮਤਲਬ ਅਲੱਗ ਅਲੱਗ ਨੇਚਰ ਜਾਂ ਕਿਸੇ ਵੀ ਕਿਸਮ ਤੋਂ ਅਲੱਗ ਜਾਨਵਰ ਹੋ ਸਕਦਾ ਜੀ।
ਹਾਂਜੀ ਜੀ, ਉਹਦੇ ਵਿੱਚ ਹੁਣ ਦੇਖੋ, ਆਹ ਸ਼ੇਰ ਆ, ਇਹ ਵੀ ਜੰਗਲਾਂ ਦੇ ਵਿੱਚ ਮਿਲਦਾ। ਟਾਈਗਰ ਆ, ਬਾਘ, ਇਹ ਵੀ ਜੰਗਲ 'ਚ ਮਿਲਦਾ। ਹਾਥੀ ਆ, ਇਹ ਵੀ ਜੰਗਲ 'ਚ ਮਿਲਦਾ। ਭਾਲੂ ਆ, ਇਹ ਵੀ ਜੰਗਲ 'ਚ ਮਿਲਦਾ। ਹੁਣ ਆਹ ਦੇਖੋ, ਇਹ ਹੈਗਾ ਕੁੱਤਾ। ਇਹ ਕੀ ਆ? ਇਹ ਇਹਨਾਂ ਸਾਰਿਆਂ ਤੋਂ ਵੱਖਰਾ, ਕਿਉਂਕਿ ਇਹ ਕੀ ਆ, ਇਹ ਘਰਾਂ 'ਚ ਮਿਲਦਾ ਹੈ।
ਇਹ ਘਰੇਲੂ ਜਾਨਵਰ ਹੋ ਗਿਆ ਜੀ।
ਇਹ ਇੱਕ ਘਰੇਲੂ ਜਾਨਵਰ ਹੈ, ਠੀਕ ਹੈ।
ਜੀ, ਇਹ ਡੋਮੈਸਟਿਕ ਐਨੀਮਲ ਆ, ਜਦ ਕਿ ਬਾਕੀ ਜਿਹੜੇ ਸਾਰੇ ਨੇ, ਚਾਹੇ ਉਹ ਲਾਇਨ ਹੈ, ਚਾਹੇ ਹਾਰਸ ਹੈ, ਭਾਲੂ, ਬੀਅਰ ਹੈ, ਇਹ ਸਾਰੇ ਜੰਗਲੀ ਜਾਨਵਰ ਨੇ।
ਹਾਂਜੀ, ਬਾਕੀ ਜਿਹੜੇ ਆ, ਹਾਂਜੀ,
ਤੇ ਪਰ ਜਿਹੜਾ ਇਹ ਡੌਗੀ ਆ, ਬੱਚਾ ਇਹਨੂੰ ਫੈਮਿਲੀਅਰ ਵੀ ਹੈ, ਇਹ ਘਰਾਂ 'ਚ ਰੱਖਿਆ ਜਾਂਦਾ, ਤਾਂ ਬੱਚਾ ਇਹਨੂੰ ਔਡ ਵਨ 'ਚ ਕੱਢੂਗਾ ਤੇ ਇਹ ਅਲੱਗ ਚੀਜ਼ ਹੋ ਗਈ, ਤਾਂ ਇਹ ਛਾਂਟਣਾ ਗਤੀਵਿਧੀ ਹੋ
ਨਿਸ਼ਾਨ
ਛਾਂਟਣਾ।
ਗਈ।
ਛਾਂਟਣਾ।
ਤੇ ਇਹ ਵਰਗੀਕਰਨ ਅਤੇ ਛਾਂਟਣਾ ਪ੍ਰੀ ਪ੍ਰਾਇਮਰੀ ਦੀਆਂ ਦੋ ਗਤੀਵਿਧੀਆਂ ਅਧਿਆਪਕਾਂ ਵੱਲੋਂ ਕਰਵਾਈਆਂ ਗਈਆਂ ਨੇ ਜੀ।
ਛਾਂਟਣਾ।
Thank you.
ਅਸੀਂ ਪ੍ਰੀ ਪ੍ਰਾਇਮਰੀ ਬੱਚਿਆਂ ਦੀ ਹਾਜ਼ਰੀ ਲਈ ਹਾਜ਼ਰੀ ਚਾਰਟ ਬਣਾਇਆ। ਇਹਦੇ ਵਿੱਚ ਬੱਚਿਆਂ ਦੀਆਂ ਫੋਟੋ ਲਾਈਆਂ ਗਈਆਂ ਤਾਂ ਕਿ ਉਹ ਬੱਚੇ ਆਪਣੀ ਫੋਟੋ ਦੇਖ ਕੇ ਆਪਣੀ ਮਰਜ਼ੀ ਦੇ ਨਾਲ ਹਾਜ਼ਰੀ ਕਿਸੇ ਵੀ ਨਿਸ਼ਾਨ ਲਾ ਕੇ ਲਾ ਸਕਦੇ ਆ, ਚਾਹੇ ਉਹ ਏਕਾ ਲਾ ਦੇਣ, ਚਾਹੇ ਉਹ ਡੋਟ ਲਾ ਦੇਣ, ਚਾਹੇ ਉਹ ਕੋਈ ਡਿਜ਼ਾਇਨ ਬਣਾ ਦੇਣ। ਮਤਲਬ ਉਹ ਬੱਚਿਆਂ ਦੇ ਇੱਕ ਤਰ੍ਹਾਂ ਦੇ ਨਾਲ ਹਾਜ਼ਰੀ ਲਾਉਣ ਦੇ ਨਾਲ ਇੱਕ ਤਾਂ ਉਹਨੂੰ ਪੈੱਨ ਫੜਨ ਦੀ ਸੋਝੀ ਆ ਜਾਵੇਗੀ ਕਿਸ ਤਰ੍ਹਾਂ ਪੈੱਨ ਫੜਨਾ, ਕਿਸ ਤਰ੍ਹਾਂ ਸਿੱਧੀ ਲਾਈਨ ਲਾਉਣੀ ਆ ਜਾਂ ਟੇਢੀ ਲਾਈਨ ਲਾਉਣੀ ਆ। ਅਤੇ ਜਦੋਂ ਬੱਚੇ ਹਾਜ਼ਰੀ ਲਾਉਂਦੇ ਆ, ਹਰ ਰੋਜ਼ ਜਿਹੜਾ ਬੱਚਾ ਆਉਂਦਾ ਉਹਦੀ ਜ਼ਿਆਦਾ ਖਾਨਿਆਂ ਵਿੱਚ ਹਾਜ਼ਰੀ ਲੱਗ ਜਾਂਦੀ ਆ, ਜਿਹੜੇ ਬੱਚੇ ਘੱਟ ਆਉਂਦੇ ਆ ਉਹਨਾਂ ਦੀ ਹਾਜ਼ਰੀ ਪਿੱਛੇ ਰਹਿ ਜਾਂਦੀ ਆ। ਇਸ ਕਰਕੇ ਫਿਰ ਉਹ ਇੱਕ ਦੂਜੇ ਨੂੰ ਦੇਖ ਕੇ ਬੱਚਿਆਂ ਵਿੱਚ ਮੋਟੀਵੇਸ਼ਨ ਪੈਦਾ ਹੁੰਦੀ ਆ ਕਿ ਮੈਂ ਵੀ ਸਕੂਲ ਜਾਵਾਂ ਅਤੇ ਹਾਜ਼ਰੀ ਲਾਵਾਂ ਤਾਂ ਕਿ ਮੈਂ ਵੀ ਇਸ ਬੱਚੇ ਤੋਂ ਅੱਗੇ ਲੰਘ ਸਕਾਂ।
ਨਹੀਂ, ਬੱਚੇ ਨੂੰ ਕਿਵੇਂ ਪਤਾ ਲੱਗੂਗਾ ਜੀ ਵੀ ਮੈਂ ਹਾਜ਼ਰੀ ਕਿੱਥੇ ਲਾਉਣੀ ਆ?
ਬੱਚੇ ਨੂੰ ਆਪਦੀ ਫੋਟੋ ਦੇਖ ਕੇ ਪਤਾ ਲੱਗੂਗਾ ਵੀ ਮੈਂ ਇਸ ਖਾਨੇ ਦੇ ਵਿੱਚ ਹਾਜ਼ਰੀ ਲਾਉਣੀ ਆ, ਸਾਹਮਣੇ ਆਪਣੀ ਫੋਟੋ ਆ।
ਜੀ, ਭਾਵੇਂ ਭਾਵੇਂ ਉਹ ਪੜ੍ਹਨਾ ਨਹੀਂ ਜਾਣਦਾ, ਕਿਉਂਕਿ ਪ੍ਰੀ ਪ੍ਰਾਇਮਰੀ ਦਾ ਬੱਚਾ ਹੈਗਾ, ਪਰ ਉਹ ਆਪਦੀ ਤਸਵੀਰ ਦੇਖ ਕੇ ਆਪਣੀ ਹਾਜ਼ਰੀ ਲਾਊਗਾ।
ਹਾਂਜੀ ਤਸਵੀਰ ਦੇਖ।
ਚਾਹੇ ਉਹਨੂੰ ਆਪਣਾ ਨਾਂ ਨਹੀਂ ਲਿਖਣਾ ਆਉਂਦਾ, ਉਹ ਟੇਢੀ ਲਾਈਨ ਖਿੱਚੇ, ਉਹ ਸਿੱਧੀ ਲਾਈਨ ਪਾਵੇ, ਉਹ ਡਾਟ ਲਾਵੇ, ਕਿਸੇ ਰੂਪ ਦੇ ਵਿੱਚ ਉਹ ਆਪਣੀ ਹਾਜ਼ਰੀ ਲਾਉਂਦਾ ਤੇ ਰੋਜ਼ਾਨਾ ਆਉਣ ਦੇ ਲਈ ਮੋਟੀਵੇਟ ਹੁੰਦਾ ਜੀ।
ਚੱਲ ਸਰਕਾਰੀ ਸਕੂਲੋਂ ਲੋਕੋ, ਅਸੀਂ ਹੁਣ ਅਲਖ ਜਗਾਈਆ ਬਈ ਹੁਣ ਜਾਗੋ ਆਈਆ।